ਲੋ ਜੀ, ਅੱਜ ਤਰੀਕ ਆ ਤੀਹ ਸਤੰਬਰ। ਮੈਂ ਕਿਹਾ ਅੱਜ ਮੰਡੀ ਦਾ ਨਾਲੇ ਗੇੜਾ ਕੱਢ ਆਈਏ, ਨਾਲੇ ਆਪਣੇ ਵੀਰ ਦੀ ਟਰਾਲੀ ਸੀ, ਕਹਿੰਦਾ ਇੱਕ ਗੇੜਾ ਲਵਾ ਦੇ ਮੇਰੇ ਨਾਲ। ਨਾਲੇ ਗੇੜਾ ਲਵਾ ਲੈਂਦੇ ਆ ਤੇ ਨਾਲੇ ਮੰਡੀ ਦਾ ਮੁਆਇਨਾ ਕਰ ਆਉਂਦੇ ਆ। ਕੱਲ ਚੀਕਾ ਮੰਡੀ 'ਚ ਤੇ ਰਹੀ ਆ ਸਾਰਾ ਦਿਨ ਹੜਤਾਲ, ਕਹਿੰਦੇ ਸੈਕਟਰੀ ਬੋਰੀਆਂ ਨਹੀਂ ਚੁੱਕਦਾ, ਯਾਨੀ ਕਿ ਕੋਈ ਉਠਾਨ ਨਹੀਂ ਹੋਇਆ ਕੱਲ ਦੇ ਦਿਨ। ਤੇ ਅੱਜ ਪਹੁੰਚ ਚੁੱਕੇ ਆ ਜੀ ਮੈਂ ਨਵੀਂ ਅਨਾਜ ਮੰਡੀ 'ਚ। ਇੱਥੇ ਦੇਖਦੇ ਆ ਕੀ ਸਿਸਟਮ ਚੱਲਦਾ, ਤੁਹਾਨੂੰ ਦਿਖਾਉਣਾ ਜੀ ਮੈਂ। ਦੇਖੋ ਜੀ, ਅਨਾਜ ਲੱਪਾ ਲੱਪ ਭਰੀ ਆ ਰਹੀਆਂ, ਟਰਾਲੀ ਆਈ ਜਾ ਰਹੀਆਂ ਨੇ। ਪਰ ਮੇਰਾ ਮੰਨਣਾ ਇਹ ਆ ਵੀ ਐਤਕੀ ਜਿੱਦਾਂ ਪਿਛਲੀ ਵਾਰੀ ਬਹੁਤ ਜ਼ਿਆਦਾ ਰਸ਼ ਹੋ ਗਿਆ ਸੀ, ਐਤਕੀ ਰਸ਼ ਨਹੀਂ ਹੋਣਾ। ਪੰਜਾਹ ਪਚਪਨ ਹੱਦ ਸੱਠ ਮਣ ਤੱਕ ਕਿਸੇ ਦਾ ਝੋਨਾ ਨਿਕਲ ਰਿਹਾ ਵਾ। ਤੇ ਤੁਸੀਂ ਆਪ ਆਈਡੀਆ ਲਾ ਲਓ ਵੀ ਆਪਾਂ ਨੂੰ ਕਿੰਨੇ ਕੁ ਮੰਨ ਲਓ ਅਨਾਜ ਆਏਗਾ ਮੰਡੀ ਦੇ ਵਿੱਚ। ਇੱਧਰ ਵੇਖੋ ਤੁਸੀਂ।
ਓਏ ਸਾਡੇ ਬੰਟੀ ਭਾਜੀ, ਬੰਟੀ ਭਾ, ਕਿਵੇਂ ਲੱਗਦਾ ਵਾ, ਕੀ ਸਿਸਟਮ ਹੈ ਤੈਨੂੰ ਜੀਰੀ ਦਾ ਵੇਖ ਕੇ?
ਮੰਡੀ ਮੰਡੀ ਤੇ ਕੱਲ ਦੀ ਤਾਂ ਹੜਤਾਲ ਚੱਲ ਰਹੀ ਸੀ ਭਾਜੀ ਚੀਕਾ ਮੰਡੀ 'ਚ।
ਅਨਾਜ ਦਾ ਕਿਵੇਂ ਲੱਗਦਾ ਵਾ ਤੈਨੂੰ?
ਅਨਾਜ ਦਾ ਤਾਂ ਵੀਰੇ ਝਾੜ ਘੱਟ ਹੀ ਹੈ, ਜਿਹੜਾ ਫੀਜੀ ਵਾਇਰਸ ਦੀ ਵਜ੍ਹਾ ਨਾਲ ਉਹ ਝਾੜ ਬਹੁਤ ਘੱਟ ਹੈ।
ਕੁਆਲਿਟੀ?
ਕੁਆਲਿਟੀ ਤਾਂ ਡਾਊਨ ਹੈ ਹੀ ਹੈ, ਹਾਂਜੀ।
ਆੜਤੀ ਖੁਸ਼ ਆ ਕਿ ਨਹੀਂ?
ਨਹੀਂ, ਆੜਤੀ ਤਾਂ ਮੰਦਾ ਹੀ ਹਾਲ ਹੈ।
ਕਿੰਨੇ ਕਿੱਲੇ ਵੱਢੇ ਸੀ ਆਪਾਂ ਕੱਲ?
ਕੁਆਲਿਟੀ ਕੱਲ ਗਿਆਰਾਂ ਕਿੱਲੇ ਵੱਢੇ ਸੀ ਵੀਰ ਆਪਾਂ।
ਕਿੰਨੀਆਂ ਟਰਾਲੀਆਂ ਭਰੀਆਂ?
ਤਿੰਨ ਭਰੀਆਂ।
ਪਹਿਲਾਂ ਕਿੰਨੀਆਂ ਭਰਦੀਆਂ?
ਪਹਿਲਾਂ ਤਾਂ ਭਰ ਜਾਂਦੀਆਂ ਛੇ ਸੱਤ ਕਿੱਲੇ। ਹਾਂ ਹਾਂਜੀ, ਡੇਢ ਕਿੱਲੇ ਹੀ ਭਰ ਜਾਂਦੀ ਹੈ ਟਰਾਲੀ।
ਛੇ ਸੱਤ? ਡੇਢ ਕਿੱਲੇ ਚ ਭਰਦੀ ਹੈ ਨਾ?
ਹਾਂਜੀ ਹਾਂਜੀ।
ਤੇ ਹੁਣ ਤਾਂ ਆਪਾਂ ਟੈਂਕੀ ਵੇਖਦੇ ਰਹਿੰਦੇ ਆ ਵੀ ਭਰੇ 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 ਹੈ।
ਹਾਂ ਬਿਲਕੁਲ ਜੀ, ਹਾਂਜੀ, ਇੱਕ ਇੱਕ ਟੈਂਕ ਮਸਾਂ ਨਿਕਲਿਆ ਜੀ ਕਿੱਲੇ ਚੋਂ।
ਇੱਕ ਇੱਕ ਟੈਂਕੀ ਨਿਕਲਿਆ।
ਹਾਂਜੀ।
ਰੇਟ ਰੂਟ ਦਾ ਕੋਈ ਲੱਗਾ ਪਤਾ?
ਰੇਟ ਗਵਰਨਮੈਂਟ ਰੇਟ ਤੋਂ ਥੱਲੇ ਹੀ ਹੈ, ਕੁਆਲਿਟੀ ਤਾਂ ਹੈ ਨਹੀਂ ਨਾ ਜੀਰੀ ਦੀ।
ਜੀਰੀ ਦੀ ਕੁਆਲਿਟੀ ਜ਼ੀਰੋ।
ਹਾਂਜੀ ਹਾਂਜੀ।
ਬਾਕੀ ਕੁਝ ਆਹ ਹੜਤਾਲ ਵੀ ਹੋਈ ਆ, ਪਰਸੋਂ ਵੀ ਨਹੀਂ ਤੁੱਲੀ, ਕੱਲ ਵੀ ਨਹੀਂ ਤੁੱਲੀ।
ਹਾਂਜੀ।
ਅੱਜ ਮੈਂ ਆਪਣੇ ਆੜ੍ਹਤੀ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਅੱਜ ਸਾਰਾ ਦਿਨ ਨਹੀਂ ਤੋਲ ਚੱਲੀ।
ਅੱਛਾ, ਅੱਜ ਵੀ ਤੋਲ ਬੰਦ ਹੈ।
ਅੱਜ ਸਾਰਾ ਦਿਨ ਤੋਲ ਬੰਦ ਆ। ਅੱਜ ਕੱਲ ਤੇ ਕਹਿੰਦੇ ਤੋਲ ਗਏ, ਉਹ ਅੱਜ ਤੋਂ ਵੀ ਨਹੀਂ ਤੋਲਣਗੇ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਰੇਟ ਤਾਂ ਕੁਝ ਸੁਣਿਆ ਮੰਡੀ ਦਾ?
ਰੇਟ ਨਹੀਂ, ਮੰਡੀ ਦਾ ਰੇਟ ਕੋਈ ਨਹੀਂ ਅਜੇ ਤੱਕ।
ਸਾਢੇ ਬਾਈ ਸੌ ਤੋਂ ਲੱਗ ਕੇ ਤੇਈ ਸੌ ਤੱਕ ਦਾ।
ਠੀਕ।
ਇਹ ਅੰਕਲ ਜੀ?
ਅੰਕਲ ਜੀ ਆੜ੍ਹਤੀ ਨੇ ਆਪਣੇ ਜੀ।
ਆੜ੍ਹਤੀ।
ਹਾਂਜੀ।
ਮੁਲਤਾਨੀ ਟ੍ਰੇਡਿੰਗ।
ਸਤਿ ਸ਼੍ਰੀ ਅਕਾਲ ਜੀ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੁਲਤਾਨੀ ਟ੍ਰੇਡਿੰਗ ਦੇ ਨਾਮ ਤੋਂ ਜੀ।
ਮੁਲਤਾਨੀ ਟ੍ਰੇਡਿੰਗ ਕੰਪਨੀ।
ਕੀ ਲੱਗਦਾ ਜੀ ਰੁਝਾਨ ਤੁਹਾਨੂੰ ਜੀ ਫਸਲ ਦਾ?
ਫਸਲ ਦਾ ਰੁਝਾਨ ਤੇ ਇਸ ਵਾਰੀ ਮਾੜਾ ਹੀ ਏ। ਮੌ- ਮੌਸਮ ਦੀ ਵਜ੍ਹਾ ਕਰਕੇ, ਕੋਈ ਗਵਰਨਮੈਂਟ ਦੀ ਵਜ੍ਹਾ ਕਰਕੇ ਮਾੜਾ ਹੀ ਹਾਲ ਹੈ।
ਮਾੜਾ ਹੀ ਹੈ ਜੀ। ਗੌਰਮੈਂਟ ਨੂੰ?
ਗਵਰਨਮੈਂਟ ਦੀ ਪਰਚੇਜ ਇਹਨਾਂ ਬਾਰਾਂ ਬਾਈ ਤਾਰੀਖ ਨੂੰ ਕੀਤੀ ਹੈ, ਸਿਸਟਮ ਡਾਕੂਮੈਂਟ ਕਿਸੇ ਦੇ ਪੂਰੇ ਕੋਈ ਨਹੀਂ ਗੇ, ਪਰਚੇਜ ਹੋ ਨਹੀਂ ਰਹੀ। ਕੱਲ ਦੀ ਹੜਤਾਲ ਚੱਲੀ, ਜਿਹੜਾ ਮਾਲ ਥੋੜਾ ਬਹੁਤ ਨਰਮ ਹੈ ਉਹ ਖਰਾਬ ਹੋ ਰਿਹਾ ਹੈ। ਇਸ ਕਰਕੇ ਗਵਰਨਮੈਂਟ ਨੂੰ ਚਾਹੀਦਾ ਹੈ ਵੀ ਪਰਚੇਜ ਕਰਵਾਉਣੀ ਚਾਹੀਦੀ ਹੈ, ਲਿਫਟਿੰਗ ਕਰਵਾਉਣੀ ਚਾਹੀਦੀ ਹੈ। ਇਹ ਲਿਫਟਿੰਗ ਨਹੀਂ ਹੋ ਰਹੀ, ਪਰਚੇਜ ਨਹੀਂ ਹੋ ਰਹੀ, ਲਿਖਿਆ ਨਹੀਂ ਜਾ ਰਿਹਾ ਮਾਲ। ਇਸ ਕਰਕੇ ਸਾਰੀ ਮਾਰ ਟੋਟਲ ਜ਼ਿਮੀਂਦਾਰ ਤੇ ਪੈਂਦੀ ਹੈ, ਆੜ੍ਹਤੀ ਤੇ ਪੈਂਦੀ ਹੈ।
ਦੋਨਾਂ ਨੂੰ।
ਯਾਨੀ ਕਿ ਕੁੱਲ ਮਿਲਾ ਕੇ ਜ਼ਿਮੀਂਦਾਰ ਵੀ ਤੇ ਆੜ੍ਹਤੀ ਦੋਵੇਂ ਦੇ
ਦੋਨੋਂ ਹੀ ਪਰੇਸ਼ਾਨ ਨੇ। ਇਹ ਤਾਂ ਹਮੇਸ਼ਾ ਹੀ ਹਰ ਸਾਲ ਰਹਿੰਦਾ। ਇਸ ਕਰਕੇ ਪ੍ਰਮਾਤਮਾ ਨੂੰ ਕੁਝ ਜਿਹੜੀ ਫਸਲ ਦਾ ਨੁਕਸਾਨ ਹੈ, ਉਹ ਇਸ ਕਰਕੇ ਜ਼ਿਆਦਾ ਨੁਕਸਾਨ ਹੈ ਜ਼ਿਮੀਂਦਾਰ ਦਾ। ਜ਼ਿਮੀਂਦਾਰ ਦਾ ਨੁਕਸਾਨ ਉੱਤੇ ਸਭ ਤੋਂ ਜ਼ਿਆਦਾ ਲੇਬਰ ਦਾ ਵੀ ਨੁਕਸਾਨ ਹੈ। ਉਹਨੂੰ ਲੇਬਰ ਮਜ਼ਦੂਰੀ ਘੱਟ ਬਣਨੀ, ਆੜ੍ਹਤੀ ਦੀ ਆਪਣਾ ਜੋ ਲੈਣ ਦੇਣ ਹੈ ਜ਼ਿਮੀਂਦਾਰਾਂ ਨਾਲ, ਉਹ ਨਹੀਂ ਮਿਲਣਾ ਪੂਰਾ ਹੋਣਾ।
ਪੂਰਾ ਨਹੀਂ।
ਅੱਗੋਂ ਜ਼ਿਮੀਂਦਾਰਾਂ ਦਾ ਫਿਰ ਵਿਚਾਰਿਆਂ ਦਾ ਖਰਚਾ ਹੈ, ਉਹਨਾਂ ਨੂੰ ਦਿੱਕਤ ਹੈ। ਈਵਨ ਕਿ ਜਿਹੜੇ ਇੱਥੇ ਫੂਸ ਖਰੀਦਣ ਵਾਲੀ ਬਾਜੀ ਕਰਨੀ, ਉਹਨਾਂ ਨੂੰ ਵੀ ਲਾਸ ਹੈ।
ਮੰਨ ਲਓ ਆਪਣੀ ਚੇਨ ਵੱਜੀ ਹੋਈ ਹੈ।
ਹਾਂਜੀ, ਚੈਨ ਵੱਜੀ ਹੋਈ ਹੈ ਸਾਰੀ। ਹਾਂ ਹਾਂ, ਬਿਲਕੁਲ।
ਜ਼ਿਮੀਂਦਾਰ ਨਾਲ ਆੜ੍ਹਤੀ, ਆੜ੍ਹਤੀ ਨਾਲ ਜ਼ਿਮੀਂਦਾਰ ਹੈ, ਪੱਲੇਦਾਰੀ ਹੋ ਗਈ ਜੀ।
ਜ਼ਿਮੀਂਦਾਰ ਹੈ, ਲੇਬਰ ਹੈ, ਆਪਣਾ, ਹਾਂ, ਬਿਲਕੁਲ ਸਭ ਨੂੰ।
ਹੈ ਜੀ, ਮੰਨ ਲਓ ਚੇਨ ਸਾਰੀ ਮੰਨ ਲਓ ਡਿਸਟਰੋਏ ਹੋ ਰਹੀ ਹੈ ਜਿੱਦਾਂ ਆਪਾਂ ਦੇਖ
ਸਾਰਾ ਸਾਰਾ ਨੁਕਸਾਨ ਹੋ ਰਿਹਾ। ਸਭ ਤੋਂ ਵੱਡਾ ਮੋਟਾ ਨੁਕਸਾਨ ਜ਼ਿਮੀਂਦਾਰ ਨੂੰ ਹੈ, ਕਿਉਂਕਿ ਫਸਲ ਛੋਟਾ ਪੇਡਾ ਕਰਕੇ ਝਾੜ ਬਹੁਤ ਕਰ ਰਿਹਾ, ਕੁਆਲਿਟੀ ਨਹੀਂ ਆ ਰਹੀ, ਇਸ ਕਰਕੇ ਪ੍ਰੋਪਰ ਰੇਟ ਵੀ ਨਹੀਂ ਲੱਗਦਾ ਪਿਆ।
ਰੇਟ ਅੰਕਲ ਜੀ ਆਪਣੀ ਤੁਹਾਡੇ ਹਿਸਾਬ ਨਾਲ ਅੱਜ ਕੱਲ ਕੀ ਸੀ, ਅੱਜ
ਇੰਜ ਕੱਲ ਤੇ ਸਟ੍ਰਾਈਕ ਰਹੀ ਹੈ, ਅੱਜ ਦੇਖੋ ਕੀ ਚੱਲਦਾ ਹੈ। ਵੈਸੇ ਦੋ ਹਜ਼ਾਰ ਤੋਂ ਲੈ ਕੇ ਤੇਈ ਸੌ ਤੱਕ ਹੈ, ਵਧੀਆ ਜਿਹੜਾ ਮਾਲ ਹੈ ਤੇਈ ਸੌ ਤੱਕ ਹੈ।
ਤੇਈ ਸੌ ਤੱਕ ਜੀ।
ਹਾਂਜੀ ਹਾਂਜੀ, ਦੋ ਹਜ਼ਾਰ ਤੋਂ ਲੈ ਕੇ ਤੇਈ ਸੌ ਤੱਕ ਹੈਗਾ, ਪਰ ਕੁਆਲਿਟੀ ਵੀ ਆਪਾਂ ਜਿਉਂ ਜੀ ਕੀ ਸ਼ੈਲਰ ਵਾਲੇ ਦਾ ਕਸੂਰ, ਉਹਦਾ ਕਸੂਰ ਵੀ ਨਹੀਂ, ਕੋਈ ਕੁਆਲਿਟੀ ਨਹੀਂ ਹੈ।
ਕੁਆਲਿਟੀ ਨਹੀਂ ਨਾ ਹੈ।
ਹਾਂਜੀ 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 ਬਿਲਕੁਲ।
ਮੰਨ ਲਓ ਅਹ, ਦਾਣੇ ਆਉਂਦੇ ਆ ਪਹਿਲੋਂ ਆੜ੍ਹਤੀ ਖੁਸ਼ ਹੋ ਜਾਂਦਾ ਵੀ ਮੇਰੇ ਵੱਧ ਦਾਣੇ ਆ,
ਹਾਂਜੀ, ਹੁਣ ਸਾਨੂੰ ਦੇਖ ਕੇ ਸਾਨੂੰ ਆਪਣਾ ਪੰਗਾ ਪੈ ਜਾਂਦਾ ਵੀ ਸਾਰਾ ਮਾਲ ਵੇਚਣਾ ਕਿੱਥੇ ਹੈ।
ਵੇਚਣਾ ਕਿੱਥੇ ਹੈ, ਭੱਜ ਕੇ ਆਉਂਦਾ ਹੈ।
ਹਾਂਜੀ, ਵਧੀਆ ਕੁਆਲਿਟੀ ਹੋਗੀ, ਵਪਾਰੀ ਭੱਜ ਕੇ ਪਏਗਾ, ਸਾਨੂੰ ਆਪਣਾ ਆਰਾਮ ਵਧੀਆ ਰੇਟ ਨਾਲ ਅਸੀਂ ਮਾਲ ਵੇਚ ਸਕਦੇ ਹਾਂ। ਹੁਣ ਕੁਆਲਿਟੀ ਵਧੀਆ ਨਹੀਂ ਗੀ, ਇਸ ਕਰਕੇ ਸਾਨੂੰ ਮਾਲ ਵੇਚਣ ਵਾਸਤੇ ਵੀ ਦਿੱਕਤ ਹੁੰਦੀ ਹੈ, ਵਪਾਰੀਆਂ ਨੂੰ ਫੜ ਫੜ ਕੇ ਲਿਆਉਣਾ ਪੈਂਦਾ। ਤੇ ਇਸ ਵਾਰੀ ਨੁਕਸਾਨ ਜ਼ਿਮੀਂਦਾਰ ਨੂੰ ਬਹੁਤ ਜ਼ਿਆਦਾ ਮੋਟਾ ਨੁਕਸਾਨ ਹੈ।
ਕੋਈ
ਅਸੀਂ ਤੇ ਚਾਹੁੰਦੇ ਹਾਂ ਵੀ ਗਵਰਨਮੈਂਟ ਜ਼ਿਮੀਂਦਾਰਾਂ ਨੂੰ ਕੋਈ
ਕੋਈ ਸਰਕਾਰ ਨੂੰ ਕੋਈ ਸਰਕਾਰ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ?
ਅਸੀਂ ਤੇ ਸਰਕਾਰ ਨੂੰ ਇਹ ਸੁਝਾਅ ਦੇਣਾ ਚਾਹੁੰਦੇ ਹਾਂ ਵੀ ਇਸ ਵਾਰੀ ਜ਼ਿਮੀਂਦਾਰਾਂ ਦਾ ਬਹੁਤ ਮੋਟਾ ਨੁਕਸਾਨ ਹੈ, ਜ਼ਿਮੀਂਦਾਰ ਨੂੰ ਕੋਈ ਨਾ ਕੋਈ ਕੰਪਨਸੇਟ ਦਿੱਤਾ ਜਾਵੇ, ਕੋਈ ਕੋਈ ਇਹਨਾਂ ਦੀ ਹੈਲਪ ਕੀਤੀ ਜਾਵੇ। ਤੇ
ਤੇ ਤੁਹਾਡੀ ਤੁਹਾਡੀ ਕੋਈ ਮੰਗ ਜੀ?
ਸਾਡੀ ਮੰਗ ਹੈ ਕਿ ਸਾਡੀ ਆੜ੍ਹਤ ਪਹਿਲਾਂ ਜ਼ਿਆਦਾ ਸੀ, ਉਹ ਤੋਂ ਬਾਅਦ ਇਹਨਾਂ ਘਟਾਤੀ। ਲਾਸਟ ਈਅਰ ਫਿਰ ਇੱਕ ਸੀਜ਼ਨ ਵਧਾਈ, ਐਤਕੀ ਫਿਰ ਦੱਸਿਆ ਵੀ ਫਿਰ ਘਟਾਤੀ ਇਹਨਾਂ ਨੇ।
ਫਿਰ ਘਟਾ ਦਿੱਤੀ।
ਹਾਂ, ਤੇ ਮਹਿੰਗਾਈ ਵੱਧ ਰਹੀ ਹੈ ਤੇ ਗਵਰਨਮੈਂਟ ਉਲਟ ਦਾ ਆੜ੍ਹਤ ਘਟਾ ਰਹੀ ਹੈ। ਸਾਡੀ ਜਿਹੜੀ ਆੜ੍ਹਤ ਢਾਈ ਪਰਸੈਂਟ, ਸਾਨੂੰ ਆੜ੍ਹਤੀ ਨੂੰ ਢਾਈ ਪਰਸੈਂਟ ਆੜ੍ਹਤ ਮਿਲਣੀ ਚਾਹੀਦੀ ਹੈ। ਹਾਂ, ਇਹ ਮਹਿੰਗਾਈ ਵੱਧਦੀ ਪਈ ਹੈ, ਆੜ੍ਹਤ ਵਧਣੀ ਚਾਹੀਦੀ ਹੈ, ਘਟਣੀ ਤੇ ਨਹੀਂ ਚਾਹੀਦੀ।
ਠੀਕ ਹੈ ਅੰਕਲ ਜੀ, ਵਧਣੀ ਚਾਹੀਦੀ ਹੈ, ਘਟਾਈ ਆਉਂਦੇ ਆ।
ਹਾਂਜੀ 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 ਬਿਲਕੁਲ ਬਿਲਕੁਲ।
ਠੀਕ ਹੈ ਜੀ ਅੰਕਲ ਜੀ, ਧੰਨਵਾਦ। ਆਪਣੀ shop ਦਾ ਨਾਮ ਕੀ ਹੈ ਜੀ?
Okay, Multani Trading Company.
ਠੀਕ ਹੈ, thank you ਜੀ ਅੰਕਲ ਜੀ, ਧੰਨਵਾਦ।
Okay, thank you bro. Okay, thank you.
ਲਓ ਜੀ, ਇਹ ਮੇਰੇ ਪਿੰਡ ਦਾ ਬੰਦਾ ਪਾਲ ਸਿੰਘ ਪੱਤਾ। ਕਿੱਦਾਂ ਭਾ?
ਬਹੁਤ ਵਧੀਆ ਵੀਰੇ।
ਠੀਕ ਹੈ?
ਹਾਂ, ਵਧੀਆ।
ਰੌਣਕ ਨਹੀਂ ਹੈਗੀ ਚਿਹਰੇ ਤੇ।
ਰੌਣਕ ਜੀਰੀ ਦੇ ਨਾਲ ਹੀ ਚੱਲ ਗਈ ਕੇ।
ਜੀਰੀ ਨਾਲ ਜੀਰੀ ਨਾਲ ਚਲੇ ਗਈ ਆ।
ਜੀਰੀ ਨਾਲ ਹੀ ਚੱਲ ਗਈ ਕੇ।
ਕਿਵੇਂ ਲੱਗਦਾ ਝਾੜ ਝੂੜ ਦਾ ਸਿਸਟਮ?
ਝਾੜ ਕੁਛ ਨਹੀਂ ਯਾਰ ਕੀ ਬਸ।
ਚੱਲ ਜੇ ਆਪਣੀ ਤੁੱਲੀ ਤਾਂ ਨਹੀਂ ਵੀ, ਮੰਨ ਲਓ ਆਪਾਂ ਜਟਕਾ ਸੌਦਾ ਆਪਾਂ ਵੀ ਟਰਾਲੀਆਂ ਤੋਂ ਵੇਖ ਲੈਂਦੇ ਆ।
ਬਾ ਉਹ ਪਚਪਨ ਕਮਾਣ ਬਸ, ਪਚਪਨ ਸੱਠ ਬਸ, ਸੱਠ ਮਣ ਬਸ ਲਾਸਟ।
ਪਚਪਨ ਸੱਠ ਮਣ ਹਨਾ, ਤੇ ਰੇਟ?
ਰੇਟ ਬਸ ਲਾ ਲਿਆਂ ਦੇ ਹੱਥ।
ਲਾਲਿਆਂ ਦੇ ਹੱਥ ਆ, ਜ਼ਿਆਦਾ ਹੀ ਮੰਦਾ ਹੋ ਗਿਆ।
ਲਾਲਿਆਂ ਦੇ ਹੱਥ। ਜ਼ਿਆਦਾ ਹੀ ਕਿ
ਰੇਟ ਵਾਲੇ ਬੰਦੇ ਵੀ ਮਾਰ ਤੇ ਝਾੜ ਵਾਲੇ।
ਝਾੜ ਝਾੜ ਵੱਲੋਂ ਜ਼ਿਆਦਾ ਮਾਰ ਪੈ ਗਈ ਯਾਰ ਕੀ।
ਚਲੋ ਰੇਟ ਤਾਂ ਆਪਣਾ ਅੱਗੇ ਬਾਈ ਸੌ, ਸਾਢੇ ਬਾਈ ਸੌ, ਤੇਈ ਸੌ ਤੁੱਲ ਜਾਂਦਾ ਤੇ ਰੇਟ ਹੁਣ ਜੇ ਝਾੜ ਲਾਈਏ ਪਚਪਨ ਮਣ 'ਚ ਕੀ ਬਣੂਗਾ?
ਹਾਂ ਹਾਂ ਹਾਂ। ਕੁਛ ਵੀ ਨਹੀਂ ਬਣਦਾ, ਖਰਚੇ ਵੀ ਨਹੀਂ ਖਰਚੇ ਵੀ ਨਹੀਂ ਪੂਰੇ ਹੁੰਦੇ।
ਮੈਂ ਮੈਂ ਹਾਂ, ਮੈਂ ਉਧਰ ਚਲਾ ਕੇ ਗਿਆ ਤੇ ਮੈਨੂੰ ਇੰਨਾ ਦੁੱਖ ਲੱਗਿਆ ਕਿ ਇਹ ਕਣਕ ਤੋਂ ਥੱਲੇ ਰਹਿ ਗਿਆ ਝੋਨਾ।
ਹਾਂ ਹਾਂ। ਤੇ ਹੋਰ ਕਣਕ ਸਗੋਂ ਪਿਛਲੇ ਸਾਲ ਚਾਰ ਸੱਠ ਸੱਠ ਮਣ ਝੜ ਗਈ ਹੈ।
ਸੱਠ ਸੱਠ ਮਣ ਚੜ ਗਈ ਤੇ ਇਹ ਰਹਿ ਗਿਆ ਪਚਪਨ ਮਣ।
ਇਹ ਬਚਪਨ ਮਣ ਰਹਿ ਗਿਆ।
ਫਿਰ ਆਪਾਂ ਉੱਤੇ ਖਰਚਾ ਕਿੰਨੇ ਕੀਤੇ
ਖਰਚੇ ਬਹੁਤ ਹੋ ਗਏ ਬਈ ਯਾਰ ਕੀ।
ਤੇ ਆਪਾਂ ਕਣਕ ਤੇ ਨਹੀਂ ਕਰਦੇ, ਇੱਕ ਸਪਰੇਅ ਵੀ ਆਪਾਂ ਗਿੱਲੀ ਡੰਡੇ ਦੀ ਕਰਕੇ ਤਾਂ ਆਪਾਂ ਵਿਹਲੇ ਆ।
ਕੋਈ ਸਪਰੇਅ ਨਹੀਂ ਕਰੀਦੀ। ਉਹ ਸ਼ੁਰੂ ਚ ਇੱਕ ਸਪਰੇਅ ਕਰਤੀ ਤੇ ਸਾਰਾ ਸਿਆਲ ਬਸ ਪਾਣੀ ਲਾ ਲਓ ਤੇ ਬਸ।
ਚਲੋ ਬਾਕੀ ਤੇਰੇ ਹਿਸਾਬ ਨਾਲ ਜਿਹੜਾ ਆਪਣਾ ਉਹ ਬੋਣਾ ਪੇਟਾ ਆਇਆ, ਤੈਨੂੰ ਕੀ ਲੱਗਦਾ ਵਾ?
ਚਲੋ। ਬਸ ਬੋਣਾ ਪੇਟੇ ਨੇ ਨੁਕਸਾਨ ਕੀਤਾ ਸਭ ਤੋਂ ਜ਼ਿਆਦਾ।
ਨਹੀਂ, ਤੇਰੇ ਹਿਸਾਬ ਨਾਲ ਉਹ ਰੋਕਿਆ ਜਾ ਸਕਦਾ ਕਿ ਨਹੀਂ, ਕਿ ਕੀ ਹਿਸਾਬ ਕਿਤਾਬ?
ਨਾ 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 ਨਾ, ਉਹ ਉਹ ਨਹੀਂ ਰੁਕਦਾ ਏਦਾਂ।
ਤੇਰੇ ਹਿਸਾਬ ਨਾਲ ਗੇਤੇ ਪਛੇਤੇ ਦਾ ਸਿਸਟਮ ਲੱਗਦਾ ਤੈਨੂੰ ਕੁਝ ਭਾ?
ਬਈ ਪਛੇਤੇ ਚ ਵੀ ਹੈਗੇ ਆ।
ਪਛੇਤੇ ਤੇ ਆ ਗਿਆ।
ਪਛੇਤੇ ਚ ਵੀ ਹੈਗੇ ਆ।
ਨਹੀਂ, ਹੁਣ ਜਿੱਦਾਂ ਮੈਂ ਲਾਈ,
ਓਦਾਂ ਇਹ ਵਾ ਵੀ ਨੁਕਸਾਨ ਉਹ ਚ ਬੋਣੇ ਪੇਟੇ ਦਾ ਅਗੇਤੇ ਚ ਜ਼ਿਆਦਾ ਤੇ ਪਛੇਤੇ ਚ ਨੁਕਸਾਨ ਘੱਟ ਆ।
ਜਿੱਦਾਂ ਹੁਣ ਜਿਵੇਂ ਮੈਂ ਲਾਈ ਆ ਤੇਰਾਂ ਤਰੀਕ ਨੂੰ, ਤੂੰ ਲਾਈ ਆ ਵੀਹ ਤਰੀਕ ਦੇ ਆਸ-ਪਾਸ, ਵੀਹ ਤਰੀਕ ਨੂੰ ਲਾਈ ਆ ਨਾ, ਤੇ ਤੇਰੇ ਘੱਟ ਸੀਗਾ ਤੇ ਮੇਰੇ ਜ਼ਿਆਦਾ ਵਾ ਹਨਾ।
ਹਾਂ ਹਾਂ। ਵੀਹ ਤਰੀਕ ਨੂੰ। ਹਾਂ, ਵੀਹ ਨੂੰ। ਮੇਰੇ ਜ਼ਿਆਦਾ, ਮੇਰੇ ਜਿਹੜੇ ਬ- ਜਿਹੜਾ ਤੇਰੇ ਨਾਲ ਤੇਰਾਂ ਨੂੰ ਲੱਗਾ ਉਹਦੇ ਚ ਹੈਗੇ ਆ।
ਉਹਦੇ ਚ ਹੈਗੇ ਆ ਜਿਹੜਾ ਨੀਵੇਂ ਵਾਲੇ ਕਿੱਲੇ ਆਪਣੇ ਉਹਨਾਂ ਚ ਹੈਗੇ ਥੋੜ੍ਹੇ।
ਉਹਦੇ ਚ ਇੱਕ ਕਿੱਲੇ ਚ ਅੱਧੇ ਕਿੱਲੇ ਦਾ ਨੁਕਸਾਨ ਆ। ਹਾਂ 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 ਹਾਂ। ਉਹਨਾਂ ਚ ਨੁਕਸਾਨ ਹੈ ਉਹ ਤਾਂ ਮੇਰੇ।
ਬਾਕੀ ਆਪਾਂ ਇਹ ਇੱਕ ਗੱਲ ਹੋਰ ਮੈਂ ਤੈਨੂੰ ਦੱਸਾਂ, ਚੱਲ ਕਈ ਤਾਂ ਹੋਣੇ ਪੀਜੀ ਵਾਇਰਸ ਦੀ ਪ੍ਰੋਬਲਮ ਆ ਗਈ ਆ ਗਈ, ਐਤਕੀ ਮਾਰਚ ਤੋਂ ਲੱਗ ਕੇ ਪੂਰਾ ਹੀ ਨਹੀਂ ਹਟਿਆ।
ਹਾਂ ਹਾਂ। ਅਰ ਇਹ ਤਾਂ ਵਾਇਰਸ ਆਇਆ ਕਾਹਤੋਂ ਆ?
ਹਾਂ, ਧੁੱਪ ਹੀ ਨਹੀਂ ਲੱਗੀ, ਉਹ ਨਹੀਂ ਚੱਲੀ, ਲੋ ਹੀ ਨਹੀਂ ਚੱਲੀ, ਬੱਚੇ ਨਹੀਂ ਚੱਲੀ।
ਕਿਉਂਕਿ ਜ਼ਮੀਨਾਂ ਨੂੰ ਧੁੱਪ ਹੀ ਨਹੀਂ ਲੱਗੀ। ਪੱਛ ਪੱਛੋਂ ਨਹੀਂ ਨਾ ਚੱਲੀ ਹੈਗੀ। ਹੂੰ।
ਚਲੋ ਠੀਕ ਹੈ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਅੰਕਲ ਜੀ, ਕਿਹੜਾ ਪਿੰਡ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਪਿੰਡ ਦਵਾਰਕਾ ਫਰੋਜਾ।
ਠੀਕ ਹੈ ਜੀ। ਆੜਤ ਆਪਣੀ?
ਬਾਬੂ ਰਾਮ ਰਾਜਕੁਮਾਰ।
ਬਾਬੂ ਰਾਮ ਰਾਜਕੁਮਾਰ। ਕੀ ਲੱਗਦਾ ਝਾੜ ਝੂੜ ਦਾ ਸਿਸਟਮ?
ਝਾੜ ਦਾ ਤਾਂ ਬਸ ਚਾਲੀ ਮਣ ਪੰਤਾਲੀ ਮਣ ਪਈ, ਚਾਲੀ ਪੰਤਾਲੀ ਮਣ ਪੈਂਦੀ।
ਹਾਂਜੀ, ਚਾਲੀ ਪੰਤਾਲੀ ਮਣ।
ਹਾਂ, ਪੰਦਰਾਂ ਪੰਦਰਾਂ ਨੌ।
ਠੀਕ ਹੈ। ਬੌਣਾ ਪੇਟਾ ਆਇਆ ਆਪਣੇ ਵੀ ਜੀ ਪੰਦਰਾਂ ਸੌ ਨੌ।
ਹਾਂਜੀ ਹਾਂਜੀ।
ਤੁਸੀਂ ਪੰਦਰਾਂ ਸੌ ਨੌ ਲਿਆਏ ਹੋ? Rate route?
Rate ਪਹਿਲਾਂ ਸਾਢੇ ਬੱਤੀ ਸੌ ਲੱਗੀ ਸੀ, ਹੁਣ ਵੇਖੋ ਅੱਜ ਕੀ ਰੇਟ ਲੱਗਦਾ ਜੀ।
ਠੀਕ ਆ। ਤੇ ਚੌਦਾਂ
ਚੌਦਾਂ ਤਾਂ ਕੁਝ ਨਹੀਂ ਨਿਕਲੀ, ਅੱਗੇ ਤੀਹ ਕੱਟੇ ਨਿਕਲੇ ਸੀ ਇੱਕ ਪੈਲੀ ਤੋਂ।
ਕਿੰਨੇ ਕਿੱਲੇ ਚੋਂ ਜੀ?
ਇੱਕ ਪੈਲੀ ਸੀ।
ਇੱਕ ਕਿੱਲੇ ਚੋਂ ਹੈ।
ਹਾਂਜੀ, ਅੱਠ ਨਾਲ ਚ।
ਦੋਹਰੀ ਮਾਰ ਹੋ ਗਈ ਜੀ।
ਹਾਂਜੀ ਹਾਂ।
ਰੇਟ ਕੀ ਲੱਗਾ ਸੀ ਉਦੋਂ ਚੌਦਾਂ ਦਾ ਜੀ?
ਉਦੋਂ ਤਾਂ ਕੁਝ ਵੀ ਨਹੀਂ ਲੱਗਿਆ, ਸਵਾ ਉੱਨੀ ਸੌ ਲੱਗਿਆ ਸੀ।
ਸਵਾ ਉੱਨੀ ਸੌ ਜੀ।
ਹਾਂਜੀ।
ਬਹੁਤ ਮਾੜਾ ਹੋਇਆ ਜੀ ਤਾਂ, ਦੋਵੇਂ ਬੰਨੇ ਮਾਰ ਪੈ ਗਈ ਜੀ, ਰੇਟ ਦੀ ਵੀ ਤੇ ਝਾੜ ਦੀ।
ਹਾਂ, ਪਹਿਲੇ ਦਿਨ। ਹਾਂਜੀ ਹਾਂਜੀ। ਮੁੰਡਾ ਹੀ ਉਹ ਠੀਕ ਹੈ ਜੀ, ਗੱਲ ਝਿੜਕਾਂ ਹੀ ਖਾਣ ਦੇ ਰਹਿ ਗਏ।
ਚਲੋ ਦੁਖੀ ਹੋ ਗਏ ਜੀ ਆਪਾਂ ਕਿਸਾਨ ਹੁਣ ਜੀ, ਹੈਂ। ਠੀਕ ਹੈ ਜੀ ਅੰਕਲ ਜੀ, ਧੰਨਵਾਦ।
ਠੀਕ ਹੈ ਵੀਰ।